ਅਕਾਲ। ਕਹਾਣੀ ਦਾ ਅਗਲਾ ਭਾਗ ਲੈ ਕੇ ਹਾਜ਼ਰ ਹਾਂ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਇੱਕ ਲਾਈਕ ਦੇ ਨਾਲ ਸਾਡਾ ਹੌਸਲਾ ਵੱਧ ਜਾਂਦਾ ਹੈ। ਚਿੰਤਾ ਇੱਕ ਪੀਂਘ ਵਾਂਗ ਹੈ ਜੋ ਅੱਗੇ ਪਿੱਛੇ ਤਾਂ ਹੁੰਦੀ ਰਹਿੰਦੀ ਹੈ, ਪਰ ਪਹੁੰਚਦੀ ਕਿਤੇ ਵੀ ਨਹੀਂ। ਜਿਵੇਂ ਪੀਂਘ ਦਾ ਰੱਸਾ ਦਰੱਖਤ ਦੇ ਟਾਹਣੇ ਨੂੰ ਘਿਸ-ਘਿਸ ਕੇ ਛਿੱਲ ਦਿੰਦਾ ਹੈ, ਇਸੇ ਤਰ੍ਹਾਂ ਮਨ ਵੀ ਚਿੰਤਾ ਰੂਪੀ ਰੱਸੇ ਨਾਲ ਬਲੂੰਦਰਿਆ ਜਾਂਦਾ ਹੈ। ਵਰਖਾ ਬੇਸ਼ੱਕ ਪਿਓਕੇ ਘਰ ਬੈਠੀ ਸੀ, ਕੁਝ ਵੀ ਕਰਨ ਵਿੱਚ ਅਸਮਰੱਥ ਸੀ, ਪਰ ਉਸ ਨੂੰ ਆਪਣੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਅੰਦਰੋਂ ਅੰਦਰੀ ਘੁਣ ਵਾਂਗ ਖਾ ਰਹੀ ਸੀ। ਸਤੀਸ਼ ਵਰਖਾ ਨੂੰ ਉਹਦੇ ਪਿਓਕੇ ਘਰ ਛੱਡ ਕੇ ਸਿੱਧਾ ਸ਼ੋਅਰੂਮ ਪਹੁੰਚ ਗਿਆ। ਦਿਨ ਭਰ ਕੰਮ ਕਰਨ ਤੋਂ ਬਾਅਦ ਸ਼ਾਮ ਨੂੰ ਉਸਨੇ ਰੱਜ ਕੇ ਸ਼ਰਾਬ ਪੀਤੀ ਅਤੇ ਬਿਨਾਂ ਕੁਝ ਖਾਧੇ ਪੀਤੇ ਹੀ ਸੌਂ ਗਿਆ। ਐਤਵਾਰ ਦਾ ਦਿਨ ਸੀ, ਸੋ ਜ਼ਿਆਦਾਤਰ ਮਾਰਕੀਟ ਬੰਦ ਸੀ। ਸਵੇਰੇ ਉੱਠਿਆ ਤਾਂ ਆਪਣੇ ਹਾਲਾਤ ਦੇਖ ਕੇ ਉਸਨੂੰ ਕੁਝ ਸ਼ਰਮ ਵੀ ਆਈ। ਫਿਰ ਉਸਨੂੰ ਯਾਦ ਆਇਆ ਕਿ ਮਕਾਨ ਵੀ ਦੇਖਣਾ ਸੀ ਅਤੇ ਉਹ ਸੋਚਣ ਲੱਗਾ ਕਿ ਮਕਾਨ ਲਈ ਐਡਵਾਂਸ ਕਿਰਾਇਆ ਵੀ ਦੇਣਾ ਪਵੇਗਾ, ਪੱਲੇ ਤਾਂ ਧੇਲਾ ਨਹੀਂ, ਕਿੱਥੋਂ ਦੇਵੇਗਾ? ਸੋਚਦਾ ਹੋਇਆ ਉਹ ਚਾਬੀ ਨਾਲ ਟੇਬਲ ਨੂੰ ਖੁਰਚਣ ਲੱਗਾ। ਟੇਬਲ ਖੁਰਚਦੇ ਹੋਏ ਉਸਦੀ ਨਜ਼ਰ ਆਪਣੇ ਹੱਥ ਵਿੱਚ ਪਾਏ ਬ੍ਰੈਸਲੇਟ ਉੱਪਰ ਪਈ। ਉਹ ਇੱਕਦਮ ਕੁਰਸੀ ਤੋਂ ਉੱਠ ਕੇ ਖੁੰਬ ਵਾਂਗ ਸਿੱਧਾ ਖੜ੍ਹਾ ਹੋ ਗਿਆ ਅਤੇ ਸੁਨਿਆਰੇ ਦੀ ਦੁਕਾਨ 'ਤੇ ਪੁੱਜ ਗਿਆ। ਉਸਨੇ ਆਪਣਾ ਬ੍ਰੈਸਲੇਟ ਸੁਨਿਆਰੇ ਨੂੰ ਦਿੱਤਾ ਅਤੇ ਪੈਸੇ ਲੈ ਕੇ ਉਹ ਵਾਪਸ ਸ਼ੋਅਰੂਮ 'ਤੇ ਆ ਗਿਆ। ਸ਼ਾਮ ਨੂੰ ਉਹ ਮਕਾਨ ਕਿਰਾਏ ਉੱਤੇ ਲੈਣ ਲਈ ਸ਼ਹਿਰ ਵਿੱਚ ਭਟਕਣ ਲੱਗਾ। ਇੱਕ ਦੋ ਮਕਾਨ ਦੇਖੇ ਵੀ, ਜੋ ਉਸ ਦੀ ਹੈਸੀਅਤ ਤੋਂ ਬਾਹਰ ਸਨ, ਕਿਉਂਕਿ ਇਕੱਲਾ ਕਿਰਾਇਆ ਹੀ ਨਹੀਂ ਦੇਣਾ ਸੀ, ਬਲਕਿ ਸਭ ਸਮਾਨ ਵੀ ਤਾਂ ਚਾਹੀਦਾ ਸੀ ਘਰ ਚਲਾਉਣ ਲਈ। ਥੱਕ ਹਾਰ ਕੇ ਵਾਪਸ ਸ਼ੋਅਰੂਮ ਪਰਤ ਆਇਆ। ਅਜੇ ਉਸ ਨੂੰ ਆ ਕੇ ਬੈਠੇ ਨੂੰ ਕੁਝ ਹੀ ਦੇਰ ਹੋਈ ਸੀ ਕਿ ਸਤੀਸ਼ ਦਾ ਭਰਾ ਵਿਨੋਦ ਅਤੇ ਪਿਤਾ ਉੱਥੇ ਪਹੁੰਚ ਗਏ। ਸਤੀਸ਼ ਦੇ ਪਿਤਾ ਨੇ ਆਉਂਦੇ ਹੀ ਉਸ ਨੂੰ ਗਲ ਨਾਲ ਲਾ ਲਿਆ ਅਤੇ ਕਿਹਾ, ਘਰ ਚੱਲ। ਸਤੀਸ਼ ਨੇ ਦੋ ਕਦਮ ਪਿੱਛੇ ਹਟਦੇ ਹੋਏ ਦੋ ਟੁੱਕ ਜਵਾਬ ਦਿੱਤਾ, ਨਹੀਂ ਪਿਤਾ ਜੀ, ਮੇਰਾ ਕੋਈ ਘਰ ਨਹੀਂ। ਜੇ ਮੇਰਾ ਕੋਈ ਘਰ ਹੁੰਦਾ ਤਾਂ ਅੱਧੀ ਰਾਤ ਨੂੰ ਮੈਨੂੰ ਕੋਈ ਖਾਲੀ ਹੱਥ ਘਰੋਂ ਨਾ ਕੱਢਦਾ। ਸਾਰੀ ਰਾਤ ਅਸੀਂ ਕਿਵੇਂ ਅਤੇ ਕਿੱਥੇ ਰਹੇ, ਤੁਸੀਂ ਕਿਸੇ ਨੇ ਜਾਣਨ ਦੀ ਕੋਸ਼ਿਸ਼ ਕੀਤੀ? ਵਰਖਾ ਦੇ ਪੈਰ 'ਤੇ ਫ੍ਰੈਕਚਰ ਸੀ। ਪਹਿਲਾਂ ਜਦੋਂ ਸੱਟ ਲੱਗੀ ਤਾਂ ਕਿਸੇ ਨੇ ਬਾਤ ਨਹੀਂ ਪੁੱਛੀ। ਫਿਰ ਜਦੋਂ ਪਲਾਸਟਰ ਕਰਵਾ ਕੇ ਮੈਂ ਘਰ ਆਇਆ ਤਾਂ ਕੁੱਤੇ ਖਾਣੀ ਕੀਤੀ ਗਈ। ਕਾਕਾ, ਇਹ ਤੂੰ ਨਹੀਂ ਬੋਲਦਾ, ਤੇਰੇ ਵਿੱਚ ਉਹ ਮਨਹੂਸ ਬੋਲਦੀ ਆ। ਕੱਲ੍ਹ ਦੀ ਆਈ ਛੋਕਰੀ ਦਾ ਤਾਂ ਤੂੰ ਪਾਣੀ ਭਰਦਾ ਫਿਰਦਾਂ। ਅਸੀਂ ਤੈਨੂੰ ਪਾਲਿਆ, ਪਲੋਸਿਆ, ਪੜ੍ਹਾਇਆ, ਲਿਖਾਇਆ, ਪੈਰਾਂ 'ਤੇ ਖੜ੍ਹਾ ਕੀਤਾ ਤੇ ਅੱਜ ਤੂੰ ਸਾਨੂੰ ਅੱਖਾਂ ਦਿਖਾਉਣ ਲੱਗ ਪਿਆ। ਨਹੀਂ ਪਿਤਾ ਜੀ, ਮੈਂ ਕਿਸੇ ਨੂੰ ਅੱਖਾਂ ਨਹੀਂ ਦਿਖਾਉਂਦਾ। ਕਾਫੀ ਸਮਾਂ ਉਹਨਾਂ ਵਿੱਚ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਰਹੀ।
ਆਖਰ ਨੂੰ ਜਦੋਂ ਸਤੀਸ਼ ਨਾ ਮੰਨਿਆ ਤਾਂ ਪਿਓ ਪੁੱਤਰ ਮੂੰਹ ਲਮਕਾ ਕੇ ਵਾਪਸ ਪਰਤ ਗਏ। ਸਤੀਸ਼ ਆਪਣੇ ਪਿਤਾ ਅਤੇ ਭਰਾ ਦੇ ਜਾਣ ਤੋਂ ਬਾਅਦ ਹੋਰ ਵੀ ਪਰੇਸ਼ਾਨ ਹੋ ਗਿਆ ਸੀ। ਉਸਨੇ ਰਾਤ ਵਾਲੀ ਬਚੀ ਹੋਈ ਸ਼ਰਾਬ ਦੀ ਅੱਧੀ ਬੋਤਲ ਕੱਢੀ ਅਤੇ ਮਿੰਟਾਂ ਵਿੱਚ ਖਾਲੀ ਕਰ ਦਿੱਤੀ। ਅੱਜ ਫਿਰ ਉਹ ਭੁੱਖੇ ਪੇਟ ਹੀ ਸੌਂ ਗਿਆ। ਅਗਲੇ ਦਿਨ ਉਸਨੇ ਨਾਲ ਵਾਲੇ ਸ਼ੋਰੂਮ ਦੇ ਮਾਲਕ ਸੁਰੇਸ਼ ਨਾਲ ਮਕਾਨ ਲੈਣ ਬਾਰੇ ਗੱਲ ਕੀਤੀ ਅਤੇ ਨਾਲ ਦੀ ਨਾਲ ਆਪਣੀ ਮਾਲੀ ਹਾਲਤ ਵੀ ਬਿਆਨ ਕਰ ਦਿੱਤੀ। ਸੁਰੇਸ਼ ਨੇ ਕੁਝ ਸੋਚ ਕੇ ਕਿਹਾ ਕਿ ਮਕਾਨ ਤਾਂ ਹੈ ਉਸਦੀ ਨਜ਼ਰ ਵਿੱਚ ਅਤੇ ਕਿਰਾਇਆ ਵੀ ਕੋਈ ਜ਼ਿਆਦਾ ਨਹੀਂ ਹੋਣਾ, ਪਰ ਸਫਾਈ ਕਰਵਾਉਣ ਵਾਲਾ ਹੈ ਕਿਉਂਕਿ ਉਹ ਕਾਫੀ ਸਮੇਂ ਤੋਂ ਬੰਦ ਪਿਆ ਹੋਇਆ ਏ। ਸਤੀਸ਼ ਨੂੰ ਉੱਪਰੋਂ ਪੈਰ ਪਏ। ਉਸਨੇ ਕਿਹਾ, ਕੋਈ ਨਹੀਂ, ਸਫਾਈ ਉਹ ਆਪਣੇ ਆਪ ਕਰਵਾ ਲਵੇਗਾ। ਸੁਰੇਸ਼ ਅਤੇ ਸਤੀਸ਼ ਉਸੇ ਵੇਲੇ ਜਾ ਕੇ ਮਕਾਨ ਦੇਖ ਆਏ। ਮਕਾਨ ਬਹੁਤ ਸੋਹਣਾ ਤਾਂ ਨਹੀਂ ਸੀ, ਪਰ ਗੁਜ਼ਾਰਾ ਕੀਤਾ ਜਾ ਸਕਦਾ ਸੀ। ਰਸੋਈ ਬਹੁਤ ਛੋਟੀ ਸੀ ਤੇ ਦੋ ਕਮਰੇ ਜੋ ਕਿ ਬੱਸ ਬੈੱਡ ਰੱਖਣ ਜਿੰਨੇ ਹੀ ਹੁੰਦੇ ਜੋ ਕਿ ਬੱਸ ਬੈੱਡ ਰੱਖਣ ਜਿੰਨੇ ਹੀ ਖੁੱਲ੍ਹੇ ਸਨ, ਪਰ ਸਤੀਸ਼ ਲਈ ਹਾਲ ਦੀ ਘੜੀ ਬਹੁਤ ਵਧੀਆ ਸਨ। ਮਕਾਨ ਮਿਲਣ ਨਾਲ ਮਾਨੋ ਸਤੀਸ਼ ਦੇ ਸਿਰ ਤੋਂ ਮਣਾਂ ਮੂੰਹੀਂ ਭਾਰ ਉਤਰ ਗਿਆ ਹੋਵੇ। ਉਸਨੇ ਮਕਾਨ ਮਾਲਕ ਨੂੰ ਐਡਵਾਂਸ ਕਿਰਾਇਆ ਫੜਾ ਕੇ ਮਕਾਨ ਦੀਆਂ ਚਾਬੀਆਂ ਉਸ ਪਾਸੋਂ ਲੈ ਲਈਆਂ ਅਤੇ ਨਾਲ ਲੱਗਦੇ ਮਜ਼ਦੂਰ ਲਗਵਾ ਕੇ ਸਫਾਈ ਵੀ ਕਰਵਾ ਲਈ। ਸਤੀਸ਼ ਸਫਾਈ ਕਰਵਾਉਣ ਤੋਂ ਬਾਅਦ ਵਰਖਾ ਦੇ ਦਹੇਜ ਵਾਲਾ ਸਮਾਨ ਲੈਣ ਲਈ ਘਰ ਪੁੱਜਾ ਤਾਂ ਮਾਂ ਨੇ ਪਹਿਲਾਂ ਤਾਂ ਸਤੀਸ਼ ਨੂੰ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਦੋਵੇਂ ਘਰ ਵਾਪਸ ਪਰਤ ਆਉਣ, ਪਰ ਜਦੋਂ ਸਤੀਸ਼ ਨੇ ਕਿਸੇ ਵੀ ਤਰ੍ਹਾਂ ਪਿੰਡੇ 'ਤੇ ਪਾਣੀ ਨਾ ਪੈਣ ਦਿੱਤਾ ਤਾਂ ਉਹ ਭੜਕ ਉੱਠੀ ਅਤੇ ਕਿਹਾ, ਆਪਣੀ ਟਿੰਡ ਫੌੜੀ ਚੁੱਕ ਕੇ ਦਫਾ ਹੋ ਜਾ। ਸਤੀਸ਼ ਨੇ ਸਮਾਨ ਚੁਕਵਾ ਕੇ ਕਿਰਾਇਆ ਉੱਪਰ ਲਿਆਂਦੀ ਗੱਡੀ ਵਿੱਚ ਰਖਵਾਇਆ ਅਤੇ ਆਪਣੇ ਮਕਾਨ ਨੂੰ ਲੈ ਗਿਆ। ਸਾਰਾ ਸਮਾਨ ਤਰਤੀਬ ਨਾਲ ਰੱਖ ਕੇ ਉਹ ਉਦਾਸ ਜਿਹਾ ਬੈਠ ਗਿਆ। ਜੜ੍ਹਾਂ ਨਾਲੋਂ ਟੁੱਟਣਾ ਕਿਸ ਨੂੰ ਚੰਗਾ ਲੱਗਦਾ ਹੈ? ਉਸ ਦਾ ਦਿਲ ਕਰਦਾ ਸੀ ਕਿ ਕੋਈ ਹੋਵੇ, ਉਸ ਦੇ ਮੋਢੇ ਉੱਤੇ ਸਿਰ ਰੱਖ ਕੇ ਉਹ ਆਪਣਾ ਦਿਲ ਹੌਲਾ ਕਰ ਸਕੇ। ਫਿਰ ਉਸ ਨੂੰ ਉਸ ਦੀ ਸਭ ਤੋਂ ਵਫ਼ਾਦਾਰ ਸਾਥਣ ਸ਼ਰਾਬ ਦਾ ਖਿਆਲ ਆ ਗਿਆ ਅਤੇ ਉਹ ਸ਼ਰਾਬ ਲੈਣ ਲਈ ਠੇਕੇ 'ਤੇ ਚਲਾ ਗਿਆ। ਆਉਂਦੇ ਸਮੇਂ ਸ਼ਰਾਬ ਦੇ ਨਾਲ ਮੀਟ ਨੇ ਉਸ ਲਈ ਸੋਨੇ ਤੋਂ ਸੁਹਾਗੇ ਦਾ ਕੰਮ ਕੀਤਾ। ਸਤੀਸ਼ ਨੇ ਰੱਜ ਕੇ ਸ਼ਰਾਬ ਪੀਤੀ ਤੇ ਘੋੜੇ ਵੇਚ ਕੇ ਸੌਂ ਗਿਆ। ਸਵੇਰ ਨੂੰ ਜਦੋਂ ਨੌਕਰ ਦਾ ਫੋਨ ਆਇਆ ਤਾਂ ਉਸ ਦੀ ਅੱਖ ਖੁੱਲ੍ਹੀ ਤੇ ਉਹ ਬਿਨਾਂ ਨਹਾਏ ਧੋਏ ਉਂਝ ਹੀ ਕੰਮ 'ਤੇ ਚਲਾ ਗਿਆ। ਹੁਣ ਸ਼ਰਾਬ ਪੀਣੀ ਸਤੀਸ਼ ਦਾ ਰੋਜ਼ ਦਾ ਕੰਮ ਹੋ ਗਿਆ ਸੀ। ਵਰਖਾ ਪਿਓਕੇ ਸੀ। ਉਸ ਤੋਂ ਇਲਾਵਾ ਹੋਰ ਕੋਈ ਵੀ ਉਸ ਨੂੰ ਰੋਕਣ ਟੋਕਣ ਵਾਲਾ ਨਹੀਂ ਸੀ। ਸਤੀਸ਼ ਦਾ ਕੰਮ ਬਹੁਤ ਵਧੀਆ ਚੱਲ ਪਿਆ ਸੀ, ਜਿਸ ਦੀ ਬਦੌਲਤ ਆਮਦਨ ਵੀ ਸੋਹਣੀ ਹੋਣ ਲੱਗੀ ਸੀ। ਬਹੁਤਾ ਕਰਕੇ ਕੰਮ ਨੌਕਰ ਹੀ ਸੰਭਾਲਦੇ ਸਨ। ਇੱਕ ਦਿਨ ਸਤੀਸ਼ ਸ਼ਾਮ ਦੇ ਵੇਲੇ ਆਪਣੇ ਘਰ ਬੈਠਾ ਸ਼ਰਾਬ ਪੀ ਰਿਹਾ ਸੀ ਕਿ ਅਚਾਨਕ ਦਰਵਾਜ਼ੇ 'ਤੇ ਦਸਤਕ ਹੋਈ।
ਸਤੀਸ਼ ਨੇ ਕੁੰਡੀ ਖੋਲ੍ਹੀ ਤਾਂ ਉਸਦੇ ਪਿਤਾ ਜੀ ਬਿਨਾਂ ਕੁਝ ਬੋਲੇ ਰਵਾ ਰਵੀ ਅੰਦਰ ਆ ਗਏ ਅਤੇ ਸਿੱਧੇ ਸ਼ਰਾਬ ਦੇ ਟੇਬਲ ਕੋਲ ਜਾ ਖਲੋਤੇ। "ਅੱਛਾ, ਕੱਲਾ-ਕੱਲਾ ਬੁੱਲੇ ਲੁੱਟ ਰਿਹਾਂ?" ਸਤੀਸ਼ ਨੇ ਪੈਰ ਛੂਹੇ ਅਤੇ ਇੱਕ ਗਲਾਸ ਵਿੱਚ ਸ਼ਰਾਬ ਪਾ ਕੇ ਆਪਣੇ ਪਿਤਾ ਅੱਗੇ ਕਰ ਦਿੱਤੀ। ਉਸਦੇ ਪਿਤਾ ਨੇ ਗਲਾਸ ਫੜਿਆ ਅਤੇ ਇੱਕੋ ਡੀਕ ਲਾ ਕੇ ਗਲਾਸ ਇਵੇਂ ਖਾਲੀ ਕਰ ਦਿੱਤਾ ਜਿਵੇਂ ਵਰ੍ਹਿਆਂ ਦੇ ਪਿਆਸੇ ਹੋਣ। ਦੋਵਾਂ ਨੇ ਪੂਰੀ ਬੋਤਲ ਮਿੰਟਾਂ ਵਿੱਚ ਖਾਲੀ ਕਰ ਦਿੱਤੀ। ਦਾਰੂ ਪੀਣ ਤੋਂ ਬਾਅਦ ਟੱਲੀ ਹੋਏ ਪਿਤਾ ਨੂੰ ਉਹ ਉਸਦੇ ਘਰ ਛੱਡਣ ਚਲਾ ਗਿਆ। ਉਸਨੇ ਡੋਰ ਬੈਲ ਵਜਾਈ ਤਾਂ ਮਾਂ ਨੇ ਦਰਵਾਜ਼ਾ ਖੋਲ੍ਹਿਆ। ਸਤੀਸ਼ ਨੇ ਮਾਂ ਦੇ ਪੈਰ ਛੂਹੇ। ਮਾਂ ਨੂੰ ਜਿਵੇਂ ਕੋਈ ਖਜ਼ਾਨਾ ਲੱਭ ਗਿਆ ਹੋਵੇ। "ਸਤੀਸ਼, ਆ ਜਾ ਪੁੱਤ ਅੰਦਰ, ਇਹਨਾਂ ਨੂੰ ਲੈ ਆ।" ਇਹ ਕਹਿ ਕੇ ਉਹ ਅੱਗੇ-ਅੱਗੇ ਕਮਰੇ ਵੱਲ ਤੁਰ ਪਈ। ਸਤੀਸ਼ ਪਿਤਾ ਨੂੰ ਬੈੱਡ 'ਤੇ ਲਿਟਾ ਕੇ ਵਾਪਸ ਪਰਤਣ ਲੱਗਾ ਤਾਂ ਮਾਂ ਨੇ ਉਸਦਾ ਹੱਥ ਫੜ ਕੇ ਤਰਲੇ ਜਿਹੇ ਨਾਲ ਕਿਹਾ, "ਪੁੱਤ, ਰੋਟੀ ਖਾ ਕੇ ਚਲਾ ਜਾਵੀਂ, ਮੈਂ ਤੈਨੂੰ ਨਹੀਂ ਰੋਕਾਂਗੀ। ਬੱਸ ਮੇਰੇ ਲਾਲ ਭੁੱਖਾ ਘਰੋਂ ਨਾ ਜਾ।" ਸਤੀਸ਼ ਮਾਂ ਦੀ ਮਮਤਾ ਅੱਗੇ ਝੁਕ ਗਿਆ। ਉਸਨੇ ਖਾਣਾ ਖਾਧਾ ਤੇ ਜਦ ਉਹ ਉੱਠ ਕੇ ਤੁਰਨ ਲੱਗਾ ਤਾਂ ਮਾਂ ਬੋਲੀ, "ਪੁੱਤ, ਜਿੰਨੇ ਦਿਨ ਬਹੂ ਪੇਕੇ ਆ, ਓਨੇ ਦਿਨ ਖਾਣਾ ਇੱਥੇ ਖਾ ਲਿਆ ਕਰੀਂ ਮੇਰਾ ਬੱਚਾ।" "ਚੰਗਾ ਮੰਮੀ," ਕਹਿ ਕੇ ਸਤੀਸ਼ ਘਰ ਪਰਤ ਗਿਆ। ਸਾਰਾ ਪਰਿਵਾਰ ਉਸਦੇ ਜਾਣ ਤੋਂ ਮਗਰੋਂ ਬਹੁਤ ਖੁਸ਼ ਸੀ, ਕਿਉਂਕਿ ਪੰਛੀ ਖਿਡਾਈ ਹੋਈ ਚੋਗ ਚੁਗਣ ਦੇ ਚੱਕਰ ਵਿੱਚ ਉਹਨਾਂ ਵੱਲੋਂ ਵਿਛਾਏ ਹੋਏ ਜਾਲ ਵਿੱਚ ਪੰਛੀ ਫਸ ਚੁੱਕਾ ਸੀ। ਧੀ ਦਾ ਘਰ ਵਸਾਉਣ ਜਾਂ ਉਜਾੜਨ ਵਿੱਚ ਕਈ ਵਾਰੀ ਉਸਦੇ ਮਾਤਾ-ਪਿਤਾ ਦਾ ਵੀ ਬਹੁਤ ਵੱਡਾ ਹੱਥ ਹੁੰਦਾ ਹੈ। ਬਰਖਾ ਇੱਕ ਤਾਂ ਇਕਲੌਤੀ ਧੀ ਸੀ ਆਪਣੇ ਮਾਪਿਆਂ ਦੀ ਅਤੇ ਦੂਜਾ ਘਰ ਵਿੱਚ ਸਭ ਤੋਂ ਛੋਟੀ ਹੋਣ ਕਰਕੇ ਸਭ ਦੀ ਲਾਡਲੀ ਵੀ ਸੀ। ਸਤੀਸ਼ ਘਰ ਲੈਣ ਤੋਂ ਕੁਝ ਦਿਨ ਬਾਅਦ ਬਰਖਾ ਨੂੰ ਵਾਪਸ ਲਿਆਉਣ ਲਈ ਸਹੁਰੇ ਘਰ ਗਿਆ। ਸਹੁਰੇ ਘਰ ਜਵਾਈ ਦੀ ਵਾਹਵਾ ਆਓ-ਭਗਤ ਕੀਤੀ ਗਈ। ਜਦ ਸਤੀਸ਼ ਨੇ ਬਰਖਾ ਨੂੰ ਲਿਜਾਣ ਦੀ ਗੱਲ ਕੀਤੀ ਤਾਂ ਉਸਦੀ ਸੱਸ ਨੇ ਕਿਹਾ, "ਕਾਕਾ, ਦੇਖ ਇਹਨੂੰ ਲੈ ਤਾਂ ਤੂੰ ਜਾਵੇਂਗਾ, ਪਰ ਇਹਦਾ ਪੈਰ ਅਜੇ ਪੂਰੀ ਤਰ੍ਹਾਂ ਠੀਕ ਨਹੀਂ ਤੇ ਉੱਤੋਂ ਇਹੋ ਜਿਹੀ ਹਾਲਤ ਵਿੱਚ ਇਹਦਾ ਖਿਆਲ ਕੌਣ ਰੱਖੇਗਾ ਉੱਥੇ? ਤੂੰ ਤਾਂ ਕੰਮ 'ਤੇ ਚਲਾ ਜਾਂਦਾ, ਪਿੱਛੋਂ ਉੱਨੀ ਇੱਕੀ ਗੱਲ ਹੋ ਗਈ, ਕੌਣ ਜ਼ਿੰਮੇਵਾਰ ਹੋਵੇਗਾ? ਐਵੇਂ ਲੈਣੇ ਦੇ ਦੇਣੇ ਪੈ ਜਾਣਗੇ ਪੁੱਤ। ਬਾਅਦ ਵਿੱਚ ਮੱਥੇ 'ਤੇ ਹੱਥ ਮਾਰਨ ਨਾਲੋਂ ਪਹਿਲਾਂ ਹੀ ਕਿਉਂ ਨਾ ਸੰਭਲ ਕੇ ਚੱਲੀਏ? ਤੂੰ ਇਹਨੂੰ ਇੱਥੇ ਹੀ ਰਹਿਣ ਦੇ।" ਪਰ ਸਤੀਸ਼ ਨਾ ਮੰਨਿਆ। ਉਸਨੇ ਕਿਹਾ, "ਕੋਈ ਨਹੀਂ, ਹੁਣ ਇਸ ਨੂੰ ਕੋਈ ਤੰਗੀ ਤੁਰਸ਼ੀ ਨਹੀਂ ਝੱਲਣੀ ਪਵੇਗੀ। ਮੈਂ ਸਾਰਾ ਇੰਤਜ਼ਾਮ ਕਰ ਦਿਆਂਗਾ, ਕੰਮ ਵਾਲੀ ਲਗਾ ਦੇਵਾਂਗਾ, ਤੁਸੀਂ ਇਸ ਨੂੰ ਮੇਰੇ ਨਾਲ ਭੇਜ ਦਿਓ।" ਸਤੀਸ਼ ਦੀ ਜਿੱਦ ਅੱਗੇ ਕਿਸੇ ਦੀ ਇੱਕ ਨਾ ਚੱਲੀ ਤਾਂ ਹਾਰ ਮੰਨ ਕੇ ਬਰਖਾ ਨੂੰ ਸਤੀਸ਼ ਦੇ ਨਾਲ ਭੇਜ ਦਿੱਤਾ ਗਿਆ।
ਬਰਖਾ ਆਪਣੇ ਨਵੇਂ ਮਕਾਨ ਵਿੱਚ ਆ ਕੇ ਬਹੁਤ ਖੁਸ਼ ਸੀ, ਪਰ ਇਹ ਖੁਸ਼ੀ ਥੋੜ੍ਹੇ ਦਿਨ ਦੀ ਹੀ ਮਹਿਮਾਨ ਸੀ, ਕਿਉਂਕਿ ਇੱਕ ਤਾਂ ਸਤੀਸ਼ ਨੂੰ ਸ਼ਰਾਬ ਦੀ ਲਤ ਬਹੁਤ ਬੁਰੀ ਤਰ੍ਹਾਂ ਜਕੜ ਚੁੱਕੀ ਸੀ ਅਤੇ ਦੂਜਾ ਜਿਸ ਮਾਂ-ਬਾਪ ਦੀ ਵਜ੍ਹਾ ਨਾਲ ਉਹ ਘਰੋਂ ਬੇਘਰ ਹੋਏ ਸੀ, ਹੌਲੀ-ਹੌਲੀ ਉਹਨਾਂ ਨੇ ਆਪਣੇ ਪੈਰ ਇੱਥੇ ਵੀ ਪਸਾਰਨੇ ਸ਼ੁਰੂ ਕਰ ਦਿੱਤੇ ਸਨ। ਬਰਖਾ ਸਤੀਸ਼ ਦੇ ਨਾਲ ਆ ਕੇ ਪਛਤਾ ਰਹੀ ਸੀ। ਜੇ ਸਤੀਸ਼ ਨੂੰ ਕੁਝ ਕਹਿੰਦੀ ਸੀ ਤਾਂ ਉਹ ਗੁੱਸਾ ਕਰਦਾ। ਸਤੀਸ਼ ਹਰ ਦੂਜੇ ਤੀਜੇ ਦਿਨ ਆਪਣੇ ਪਿਤਾ ਦੇ ਘਰ ਜਾਂਦਾ ਅਤੇ ਦਾਰੂ ਨਾਲ ਟੱਲੀ ਹੋ ਕੇ ਘਰ ਆਉਂਦਾ। ਬਰਖਾ ਘਰ ਵਿੱਚ ਹੋਣ ਵਾਲੀ ਛੋਟੀ ਤੋਂ ਛੋਟੀ ਗੱਲ ਵੀ ਆਪਣੇ ਪੇਕੇ ਘਰ ਦੱਸਦੀ ਸੀ। ਹਰ ਮਾਂ ਨੂੰ ਆਪਣੀ ਧੀ ਦੇ ਦੁੱਖ-ਸੁੱਖ ਦੀ ਚਿੰਤਾ ਹੁੰਦੀ ਹੈ ਤੇ ਉਸਦੀ ਮਾਂ ਨੂੰ ਵੀ ਹੁੰਦੀ ਸੀ, ਪਰ ਇੱਕ ਸਿਆਣੀ ਮਾਂ ਆਪਣੀ ਧੀ ਨੂੰ ਮੱਤ ਦਿੰਦੀ ਹੈ, ਕੁਮੱਤ ਨਹੀਂ। ਬਰਖਾ ਦੀ ਮਾਂ ਉਸਨੂੰ ਉਲਟੀ ਪੱਟੀ ਪੜ੍ਹਾਉਂਦੀ ਰਹਿੰਦੀ ਸੀ, ਜਿਸ ਸਦਕਾ ਬਰਖਾ ਘਰ ਵਿੱਚ ਗਾਹੇ ਬਗਾਹੇ ਕਲੇਸ਼ ਕਰਦੀ ਰਹਿੰਦੀ ਸੀ। ਸਤੀਸ਼ ਦੀਆਂ ਦੋ ਭੈਣਾਂ ਸਨ, ਸੀਮਾ ਅਤੇ ਰੀਟਾ। ਵੱਡੀ ਭੈਣ ਸੀਮਾ ਲਈ ਕਿਸੇ ਨੇ ਰਿਸ਼ਤੇ ਦੀ ਦੱਸ ਪਾਈ, ਜੋ ਕਾਫੀ ਅਮੀਰ ਘਰਾਣੇ ਵਿੱਚੋਂ ਸਨ। ਜਦੋਂ ਦੇਖ ਦਿਖਾਵਾ ਕੀਤਾ ਗਿਆ ਤਾਂ ਮੁੰਡੇ ਵਾਲਿਆਂ ਨੇ ਛੋਟੀ ਕੁੜੀ ਰੀਟਾ ਨੂੰ ਵੀ ਆਪਣੇ ਛੋਟੇ ਮੁੰਡੇ ਲਈ ਪਸੰਦ ਕਰ ਲਿਆ। ਮੁੰਡੇ ਦੋਹਾਂ ਕੁੜੀਆਂ ਨਾਲੋਂ ਉਮਰ ਵਿੱਚ ਕਾਫੀ ਵੱਡੇ ਸਨ। ਮੁੰਡੇ ਵਾਲਿਆਂ ਨੇ ਦਹੇਜ ਲੈਣ ਤੋਂ ਮਨ੍ਹਾ ਕਰ ਦਿੱਤਾ ਸੀ। ਬਸ ਇਸ ਕਰਕੇ ਦੋਵਾਂ ਭੈਣਾਂ ਦਾ ਰਿਸ਼ਤਾ ਤੈਅ ਕਰ ਦਿੱਤਾ ਗਿਆ ਸੀ। ਸਤੀਸ਼ ਆਪਣੀਆਂ ਭੈਣਾਂ 'ਤੇ ਜਾਨ ਛਿੜਕਦਾ ਸੀ। ਜਦ ਉਸ ਨੂੰ ਰਿਸ਼ਤੇ ਬਾਰੇ ਪਤਾ ਲੱਗਾ ਤਾਂ ਉਸਨੇ ਮੁੰਡਿਆਂ ਦੀ ਉਮਰ ਜ਼ਿਆਦਾ ਹੋਣ ਕਰਕੇ ਰਿਸ਼ਤੇ ਦਾ ਵਿਰੋਧ ਕੀਤਾ। ਉਸਨੇ ਕਿਹਾ ਕਿ ਇਹ ਕੋਈ ਜੋੜ ਥੋੜ੍ਹਾ ਏ, ਨਰਕ ਐ। ਤੁਸੀਂ ਕੁੜੀਆਂ ਨਾਲ ਧੱਕਾ ਕਰਦੇ ਪਏ ਹੋ। ਉਸ ਦੀਆਂ ਗੱਲਾਂ ਸੁਣ ਕੇ ਵਿਨੋਦ ਅਤੇ ਉਸਦੀ ਮਾਂ ਉਸ ਨੂੰ ਟੁੱਟ ਕੇ ਪੈ ਗਏ। ਮਾਂ ਨੇ ਕਿਹਾ, ਜਦ ਤੂੰ ਉਹ ਹਰੀ ਭਰੀ ਪਸੰਦ ਕੀਤੀ ਸੀ ਤਾਂ ਤੂੰ ਕਿਹੜਾ ਘੱਟ ਉਮਰ ਦਾ ਸੀ? ਸਤੀਸ਼ ਨੇ ਮੂੰਹ ਨੂੰ ਤਾਲਾ ਲਾ ਲਿਆ। ਸੀਮਾ ਅਤੇ ਰੀਟਾ ਦੇ ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ। ਸਤੀਸ਼ ਆਪਣੇ ਵੱਡੇ ਪੁੱਤਰ ਹੋਣ ਦਾ ਫਰਜ਼ ਬਾਖੂਬੀ ਨਿਭਾ ਰਿਹਾ ਸੀ, ਪਰ ਬਰਖਾ ਦੇ ਫਰਿਸ਼ਤਿਆਂ ਨੂੰ ਵੀ ਇਸ ਦੀ ਕੋਈ ਖ਼ਬਰ ਨਹੀਂ ਸੀ ਕਿ ਸਤੀਸ਼ ਭੈਣਾਂ ਦੇ ਵਿਆਹਾਂ ਦੀਆਂ ਤਿਆਰੀਆਂ ਕਰਦਾ ਫਿਰਦਾ ਹੈ। ਜਦੋਂ ਵਿਆਹ ਦਾ ਦਿਨ ਆਇਆ ਤਾਂ ਸਤੀਸ਼ ਦੀ ਮਾਂ ਅਤੇ ਪਿਤਾ ਜੀ ਸਤੀਸ਼ ਦੇ ਘਰ ਆਏ। ਸਤੀਸ਼ ਉਸ ਵੇਲੇ ਘਰ ਹੀ ਸੀ। ਬਰਖਾ ਨੇ ਅਣਮੰਨੇ ਜਿਹੇ ਮਨ ਨਾਲ ਪੈਰ ਛੂਹੇ ਅਤੇ ਚਾਹ ਬਣਾ ਲਿਆਈ। ਚਾਹ ਪੀ ਕੇ ਸੱਸ ਬੋਲੀ, "ਚੱਲ ਬਹੂ, ਅਸੀਂ ਤੈਨੂੰ ਲੈਣ ਆਏ ਹਾਂ, ਕੱਪੜੇ ਲੈ ਲਾ।" ਬਰਖਾ ਨੇ ਸਤੀਸ਼ ਵੱਲ ਟੇਢੀ ਜਿਹੀ ਅੱਖ ਨਾਲ ਵੇਖਿਆ ਤਾਂ ਸਤੀਸ਼ ਨੇ ਅੱਖਾਂ ਅੱਖਾਂ ਵਿੱਚ ਉਸ ਨੂੰ ਚੁੱਪਚਾਪ ਤਿਆਰ ਹੋਣ ਲਈ ਕਹਿ ਦਿੱਤਾ। ਤਾਂ ਬਰਖਾ ਪਤੀ ਦੀ ਖਾਤਰ ਮਨ ਮਾਰ ਕੇ ਚੁੱਪਚਾਪ ਤਿਆਰ ਹੋ ਗਈ ਅਤੇ ਉਹ ਚਾਰੇ ਜਾਣੇ ਸਤੀਸ਼ ਦੇ ਪਿਤਾ ਦੇ ਘਰ ਪਹੁੰਚ ਗਏ।
ਵਿਆਹ ਦੇ ਸਾਰੇ ਕਾਰਜ ਬੜੇ ਸੁਚੱਜੇ ਢੰਗ ਨਾਲ ਨੇਪਰੇ ਚੜ੍ਹ ਗਏ। ਵਿਆਹ ਤੋਂ ਬਾਅਦ ਵਰਖਾ ਨੇ ਸਤੀਸ਼ ਨੂੰ ਆਪਣੇ ਘਰ ਪਰਤਣ ਲਈ ਬੋਲਿਆ ਤਾਂ ਪਿੱਛੋਂ ਮਾਂ ਬੋਲੀ, ਇਹ ਕਿਹਦਾ ਘਰ ਹੈ ਨੀ? ਚੁੱਪ ਕਰ ਜਾ, ਕਿਸੇ ਨੇ ਕਿਤੇ ਨਹੀਂ ਜਾਣਾ ਅੱਜ। ਵਰਖਾ ਨੇ ਗੁੱਸੇ ਨਾਲ ਸਤੀਸ਼ ਵੱਲ ਵੇਖਿਆ, ਮਾਨੋ ਉਹ ਉਸ ਨੂੰ ਪੁੱਛ ਰਹੀ ਹੋਵੇ, ਜਦੋਂ ਅੱਧੀ ਰਾਤ ਨੂੰ ਘਰੋਂ ਕੱਢਿਆ ਸੀ ਤਦ ਇਹ ਘਰ ਨਹੀਂ ਸੀ? ਸਤੀਸ਼ ਨੇ ਗੱਲ ਨੂੰ ਸੰਭਾਲਦੇ ਹੋਏ ਕਿਹਾ, ਕੋਈ ਨਹੀਂ ਵਰਖਾ, ਕੱਲ੍ਹ ਚਲੇ ਜਾਵਾਂਗੇ, ਜਾ ਤੂੰ ਜਾ ਕੇ ਸੌਂ ਜਾ। ਵਰਖਾ ਤਾਂ ਸੜ ਕੇ ਸੁਆਹ ਹੋ ਗਈ। ਸੋਚਣ ਲੱਗੀ ਕਿ ਮੈਨੂੰ ਪੇਕਿਆਂ ਤੋਂ ਕੀ ਬੋਲ ਕੇ ਲਿਆਇਆ ਸੀ ਅਤੇ ਇੱਥੇ ਰੈਸਟ ਤਾਂ ਕੀ ਕਰਾਉਣੀ ਸੀ, ਇੱਥੇ ਤਾਂ ਸਭ ਦੀ ਚਾਕਰੀ ਕਰਵਾ ਰਿਹਾ। ਵਰਖਾ ਉੱਠ ਕੇ ਕਮਰੇ ਵਿੱਚ ਚਲੀ ਗਈ ਅਤੇ ਸਤੀਸ਼ ਅਤੇ ਉਸਦੇ ਪਿਤਾ ਨੇ ਆਪਣਾ ਨਿੱਤ ਪ੍ਰਤੀ ਵਾਲਾ ਕੰਮ ਕੀਤਾ। ਉਸ ਤੋਂ ਬਾਅਦ ਖਾਣਾ ਖਾਧਾ ਤੇ ਸੌਂ ਗਏ। ਵਰਖਾ ਨੇ ਸਾਰੀ ਰਾਤ ਅੱਖਾਂ ਵਿੱਚ ਕੱਢੀ। ਸਵੇਰ ਨੂੰ ਵਰਖਾ ਸਵੇਰੇ ਹੀ ਉੱਠ ਕੇ ਤਿਆਰ ਹੋ ਗਈ ਤਾਂ ਸਤੀਸ਼ ਜਦੋਂ ਕੰਮ ਤੇ ਜਾਵੇ ਤਦ ਉਹ ਵੀ ਉਸਦੇ ਨਾਲ ਹੀ ਆਪਣੇ ਘਰ ਪਰਤ ਜਾਵੇ। ਸਤੀਸ਼ ਜਦ ਸੁੱਤਾ ਉੱਠਿਆ ਤਾਂ ਵਰਖਾ ਤੇ ਨਜ਼ਰ ਪੈਂਦੇ ਹੀ ਬੋਲਿਆ, ਸਰਕਾਰਾਂ ਸਵੇਰੇ ਹੀ ਟਿਪ ਟੌਪ ਹੋ ਗਈਆਂ, ਕਿੱਧਰ ਦੀਆਂ ਤਿਆਰੀਆਂ ਕੀਤੀਆਂ? ਸਿੰਗ ਪਲੋਸ ਕੇ। ਮੈਂ ਮਜ਼ਾਕ ਦੇ ਮੂਡ ਵਿੱਚ ਬਿਲਕੁਲ ਨਹੀਂ ਸਤੀਸ਼, ਤਿਆਰ ਹੋ ਜਾਵੋ ਤੁਸੀਂ ਵੀ, ਕੰਮ ਤੇ ਜਾਂਦੇ ਰਸਤੇ ਵਿੱਚ ਮੈਨੂੰ ਘਰ ਛੱਡ ਦੇਣਾ। ਚੱਲ ਠੀਕ ਆ, ਕਹਿ ਕੇ ਸਤੀਸ਼ ਨਹਾਉਣ ਚਲਾ ਗਿਆ। ਵਰਖਾ ਨੇ ਆਪਣੇ ਦੋਵੇਂ ਬੈਗ ਪੈਕ ਕੀਤੇ ਅਤੇ ਖਾਣਾ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਸੱਸ ਨੇ ਜਦ ਵਰਖਾ ਨੂੰ ਤਿਆਰ ਹੋਈ ਨੂੰ ਦੇਖਿਆ ਤਾਂ ਬੋਲੀ, ਤੂੰ ਸਵੇਰੇ ਹੀ ਤਿਆਰ ਹੋ ਗਈ ਐਂ? ਵਰਖਾ ਬੋਲੀ, ਹਾਂ ਮੰਮੀ, ਮੇਰੇ ਪੈਰ ਵਿੱਚ ਥੋੜ੍ਹਾ ਦਰਦ ਹੈ, ਡਾਕਟਰ ਨੂੰ ਦਿਖਾਉਣਾ, ਨਾਲੇ ਮੈਂ ਟੀਕਾ ਵੀ ਲਗਵਾਉਣਾ ਸੀ। ਚੱਲ ਤੁਹਾਡੀ ਜਿੱਦਾਂ ਮਰਜ਼ੀ ਹੈ ਕਰੋ, ਮੇਰੀ ਕਿਹੜਾ ਸੁਣਨੀ ਆ ਕਿਸੇ ਨੇ। ਉਹ ਸਮਝ ਗਈ ਸੀ ਕਿ ਹੁਣ ਵਰਖਾ ਕਿਸੇ ਵੀ ਸੂਰਤ ਵਿੱਚ ਰੁਕੇਗੀ ਨਹੀਂ। ਨਾਸ਼ਤਾ ਕਰਕੇ ਵਰਖਾ ਅਤੇ ਸਤੀਸ਼ ਵਾਪਸ ਆਪਣੇ ਘਰ ਪਰਤ ਆਏ। ਸਤੀਸ਼ ਵਰਖਾ ਨੂੰ ਛੱਡ ਕੇ ਸ਼ੋਰੂਮ ਤੇ ਚਲਾ ਗਿਆ ਅਤੇ ਵਰਖਾ ਨੇ ਅੰਦਰ ਵੜਦੇ ਹੀ ਆਪਣੀ ਮਾਂ ਨੂੰ ਫੋਨ ਲਾ ਲਿਆ ਅਤੇ ਸਹੁਰੇ ਘਰ ਦੀ ਨਿੱਕੀ ਨਿੱਕੀ ਗੱਲ ਵੀ ਮਾਂ ਨਾਲ ਵਿਸਥਾਰਪੂਰਵਕ ਸਾਂਝੀ ਕੀਤੀ। ਮਾਂ ਵੀ ਬੜਾ ਕੰਨ ਲਾ ਕੇ ਉਸ ਦੀਆਂ ਗੱਲਾਂ ਸੁਣਦੀ ਰਹੀ। ਉਹਨਾਂ ਦੀਆਂ ਗੱਲਾਂ ਪਤਾ ਨਹੀਂ ਅਜੇ ਹੋਰ ਕਿੰਨਾ ਚਿਰ ਚੱਲਦੀਆਂ ਰਹਿੰਦੀਆਂ ਜੇ ਮਾਂ ਦੇ ਫੋਨ ਦੀ ਬੈਟਰੀ ਟਾਏਂ ਟਾਏਂ ਫਿੱਸ ਨਾ ਹੁੰਦੀ। ਮਾਂ ਦੇ ਗਰਭ ਵਿੱਚ ਪਲ ਰਹੇ ਬੱਚੇ ਦੀ ਤੰਦਰੁਸਤੀ ਮਾਂ ਦੀ ਸਰੀਰਕ ਤੇ ਮਾਨਸਿਕ ਤੰਦਰੁਸਤੀ ਤੇ ਨਿਰਭਰ ਕਰਦੀ ਹੈ। ਜੇਕਰ ਮਾਂ ਨੂੰ ਸੰਤੁਲਿਤ ਆਹਾਰ ਅਤੇ ਖੁਸ਼ਨੁਮਾ ਮਾਹੌਲ ਨਾ ਮਿਲੇ ਤਾਂ ਬੱਚਾ ਕਈ ਵਾਰੀ ਮਾਨਸਿਕ ਅਤੇ ਸਰੀਰਕ ਕਮਜ਼ੋਰੀਆਂ ਅਤੇ ਬਿਮਾਰੀਆਂ ਦਾ ਸ਼ਿਕਾਰ ਹੋ ਸਕਦਾ ਹੈ। ਵਰਖਾ ਛੇ ਮਹੀਨੇ ਦੀ ਗਰਭਵਤੀ ਸੀ। ਉਸ ਨੂੰ ਪੂਰੀ ਖੁਰਾਕ ਤਾਂ ਨਸੀਬ ਨਹੀਂ ਸੀ ਹੋ ਰਹੀ, ਪਰ ਟੈਨਸ਼ਨ ਬਥੇਰੀ ਗੱਫੇ ਭਰ ਭਰ ਕੇ ਮਿਲ ਰਹੀ ਸੀ। ਇੱਕ ਤਾਂ ਉਹ ਸਤੀਸ਼ ਦੀ ਸ਼ਰਾਬ ਦੀ ਆਦਤ ਤੋਂ ਪਰੇਸ਼ਾਨ ਰਹਿੰਦੀ ਸੀ ਅਤੇ ਦੂਜਾ ਸਤੀਸ਼ ਦਾ ਆਪਣੇ ਮਾਂ-ਪਿਓ ਦੇ ਘਰ ਬਾਰ-ਬਾਰ ਜਾਣਾ ਉਸ ਨੂੰ ਚੰਗਾ ਨਹੀਂ ਸੀ ਲੱਗਦਾ। ਇਸੇ ਕਾਰਨ ਦੋਵਾਂ ਵਿੱਚ ਅਣਬਣ ਜਿਹੀ ਰਹਿੰਦੀ।
ਇੱਕ ਦਿਨ ਵਰਖਾ ਖਾਣਾ ਬਣਾ ਰਹੀ ਸੀ ਤਾਂ ਉਸਦੇ ਪੇਟ ਵਿੱਚ ਮੱਠਾ-ਮੱਠਾ ਦਰਦ ਹੋਣਾ ਸ਼ੁਰੂ ਹੋ ਗਿਆ। ਪਹਿਲਾਂ ਤਾਂ ਉਸਨੇ ਪਰਵਾਹ ਜਿਹੀ ਨਾ ਕੀਤੀ, ਪਰ ਦਰਦ ਹੌਲੀ-ਹੌਲੀ ਵਧਣ ਲੱਗ ਪਿਆ। ਉਹ ਸਤੀਸ਼ ਨਾਲ ਗੁੱਸੇ ਸੀ, ਇਸ ਕਰਕੇ ਉਸ ਨੂੰ ਦੱਸਣਾ ਨਹੀਂ ਸੀ ਚਾਹੁੰਦੀ। ਉਸਨੇ ਆਟੋ ਕਿਰਾਏ 'ਤੇ ਕੀਤਾ ਅਤੇ ਇਕੱਲੀ ਹੀ ਹਸਪਤਾਲ ਪਹੁੰਚ ਗਈ। ਗਾਇਨੋਕੋਲੋਜੀ ਵਾਲੀ ਡਾਕਟਰ ਦੀ ਪਰਚੀ ਬਣਾ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲੱਗ ਪਈ। ਦਰਦ ਵੱਧਦਾ ਹੀ ਜਾ ਰਿਹਾ ਸੀ, ਉਸ ਲਈ ਬੈਠਣਾ ਮੁਸ਼ਕਲ ਹੋ ਰਿਹਾ ਸੀ। ਜਦੋਂ ਦਰਦ ਸਹਿਣਾ ਉਸਦੇ ਵੱਸ ਤੋਂ ਬਾਹਰ ਹੋ ਗਿਆ ਤਾਂ ਉਸਨੇ ਸਤੀਸ਼ ਨੂੰ ਫੋਨ ਕਰਕੇ ਆਪਣੇ ਬਾਰੇ ਦੱਸਿਆ ਅਤੇ ਇਹ ਵੀ ਦੱਸ ਦਿੱਤਾ ਕਿ ਉਹ ਹਸਪਤਾਲ ਵਿੱਚ ਹੈ। ਤਾਂ ਸਤੀਸ਼ ਆਪਣੇ ਇੱਕ ਨੌਕਰ ਨੂੰ ਦੱਸ ਕੇ ਹਸਪਤਾਲ ਪਹੁੰਚ ਗਿਆ। ਉਸਨੇ ਵਰਖਾ ਨੂੰ ਉੱਥੋਂ ਉਠਾਇਆ ਅਤੇ ਸਿੱਧਾ ਅੰਦਰ ਡਾਕਟਰ ਕੋਲੇ ਲੈ ਗਿਆ। ਵਰਖਾ ਦੀ ਹਾਲਤ ਨਾਜ਼ੁਕ ਬਣੀ ਹੋਈ ਸੀ। ਡਾਕਟਰ ਨੇ ਚੈੱਕਅਪ ਕੀਤਾ ਅਤੇ ਕਿਹਾ, ਪੇਸ਼ੈਂਟ ਨੂੰ ਦਾਖਲ ਕਰਨਾ ਪਵੇਗਾ ਅਤੇ ਨਾਲ ਹੀ ਸਤੀਸ਼ ਨੂੰ ਝਾੜ ਵੀ ਪਾਈ ਕਿ ਤੁਸੀਂ ਕਿੰਨੇ ਲਾਪਰਵਾਹ ਕਿਵੇਂ ਹੋ ਸਕਦੇ ਹੋ? ਤੁਹਾਨੂੰ ਪਹਿਲਾਂ ਹੀ ਕਿਹਾ ਗਿਆ ਸੀ ਕਿ ਤੁਹਾਨੂੰ ਇਸ ਦਾ ਖਿਆਲ ਰੱਖਣਾ ਚਾਹੀਦਾ ਹੈ। ਮਾਂ ਅਤੇ ਬੱਚਾ ਬਹੁਤ ਕਮਜ਼ੋਰ ਨੇ। ਕੀ ਇਹ ਕੋਈ ਬੱਚਾ ਪੈਦਾ ਕਰਨ ਵਾਲੀ ਮਸ਼ੀਨ ਹੈ? ਮਸ਼ੀਨ ਨੂੰ ਵੀ ਦੇਖ-ਰੇਖ ਦੀ ਜ਼ਰੂਰਤ ਹੁੰਦੀ ਹੈ। ਤੁਹਾਨੂੰ ਆਪਣੇ ਸਾਥੀ ਦੀ ਕੋਈ ਪਰਵਾਹ ਨਹੀਂ। ਜੇ ਇਹੀ ਹਾਲਾਤ ਰਹੇ ਤਾਂ ਜੱਚਾ ਅਤੇ ਬੱਚਾ ਦੋਵਾਂ ਤੋਂ ਹੱਥ ਧੋ ਬੈਠੋਗੇ। ਡਾਕਟਰ ਦੇ ਬੋਲ ਸੁਣ ਕੇ ਸਤੀਸ਼ ਦੇ ਹੱਥ ਪੈਰ ਫੁੱਲਣ ਲੱਗ ਪਏ। ਸਤੀਸ਼ ਨੇ ਵਰਖਾ ਨੂੰ ਕਿਹਾ ਕਿ ਇਹ ਲੇਡੀਜ਼ ਵਾਰਡ ਹੈ, ਮੈਂ ਮੰਮੀ ਨੂੰ ਬੁਲਾ ਕੇ ਲਿਆਉਣਾ। ਪਰ ਵਰਖਾ ਨੇ ਕੋਰੀ ਨਾਂਹ ਕਰ ਦਿੱਤੀ ਅਤੇ ਕਿਹਾ ਕਿ ਉਹ ਇਕੱਲੀ ਰਹਿ ਲਵੇਗੀ, ਪਰ ਉਹਦੀ ਮਾਂ ਉਸ ਕੋਲ ਨਾ ਆਵੇ। ਉਸਨੇ ਕਿਹਾ ਕਿ ਮੇਰੀ ਮੰਮੀ ਨੂੰ ਫੋਨ ਕਰਕੇ ਬੁਲਾ ਲਵੋ। ਸਤੀਸ਼ ਚਾਹੁੰਦਾ ਤਾਂ ਨਹੀਂ ਸੀ, ਪਰ ਭੁਨਾਵੇ ਜੋ ਭਾਵੇ ਗਿੱਲੇ ਹੀ ਹੋਣ ਕਰਕੇ ਸਤੀਸ਼ ਨੇ ਦੜ ਵੱਟ ਕੇ ਆਪਣੇ ਸਹੁਰੇ ਘਰ ਫੋਨ ਕਰ ਦਿੱਤਾ। ਤਾਂ ਪਹਿਲਾਂ ਤਾਂ ਉਸਦੀ ਸੱਸ ਨੇ ਉਸਨੂੰ ਲੰਮੇ ਹੱਥੀਂ ਲਿਆ। ਉਸਨੇ ਕਿਹਾ, ਕਾਕਾ, ਮੈਂ ਇਸ ਲਈ ਤੇਰੇ ਤਰਲੇ ਕੱਢ ਰਹੀ ਸੀ ਉਸ ਦਿਨ ਕਿ ਕੁੜੀ ਨੂੰ ਛੱਡ ਜਾ, ਪਰ ਤੂੰ ਕਿਸੇ ਦੀ ਇੱਕ ਨਾ ਸੁਣੀ। ਹੁਣ ਵਕਤ ਪੈ ਗਿਆ ਨਾ, ਹੁਣ ਦੱਸ ਕੀ ਕਰਾਂ ਮੈਂ? ਚਾਰ ਦਿਨ ਨਹੀਂ ਹੋਏ ਅਜੇ ਤੋਰੀ ਨੂੰ ਤੇ ਕਿੰਨਾ ਕੁਝ ਦੇਖ ਲਿਆ ਮੇਰੀ ਧੀ ਨੇ। ਬੋਲਦੀ ਬੋਲਦੀ ਉਹ ਰੋਣ ਲੱਗ ਪਈ। ਸਤੀਸ਼ ਨੂੰ ਪਹਿਲਾਂ ਤਾਂ ਬਹੁਤ ਗੁੱਸਾ ਆਇਆ, ਪਰ ਉਹ ਗੁੱਸਾ ਪੀ ਗਿਆ ਅਤੇ ਬੋਲਿਆ, ਮੰਮੀ, ਤੁਸੀਂ ਥੋੜ੍ਹੇ ਦਿਨਾਂ ਲਈ ਆ ਜਾਵੋ ਤਾਂ ਚੰਗਾ ਏ। ਵਰਖਾ ਨੂੰ ਡਾਕਟਰ ਨੇ ਬੈੱਡ ਰੈਸਟ ਕਰਨ ਲਈ ਕਿਹਾ ਏ। ਵਰਖਾ ਦੀ ਮਾਂ ਦਾ ਦਿਲ ਕੀਤਾ ਕਹਿ ਦੇਵੇ ਕਿ ਆਪਣੀ ਮਾਂ ਨੂੰ ਬੁਲਾ ਲੈ, ਜਿਹਦੇ ਪਿੱਛੇ ਲੱਗ ਕੇ ਮੇਰੀ ਧੀ ਦਾ ਇਹ ਹਾਲ ਕਰ ਦਿੱਤਾ। ਪਰ ਫਿਰ ਧੀ ਬਾਰੇ ਸੋਚ ਕੇ ਉਸਨੇ ਕਿਹਾ ਕਿ ਉਹ ਕੱਲ੍ਹ ਆ ਜਾਵੇਗੀ। ਵਰਖਾ ਦੀ ਮਾਂ ਲਈ ਧੀ ਦੀ ਚਿੰਤਾ ਵਿੱਚ ਇੱਕ ਰਾਤ ਕੱਟਣੀ ਵੀ ਕਈ ਸਾਲਾਂ ਦੇ ਬਰਾਬਰ ਸੀ। ਉਹ ਇਸ ਇੰਤਜ਼ਾਰ ਵਿੱਚ ਸੀ ਕਿ ਕਦ ਦਿਨ ਚੜ੍ਹੇ, ਕਦ ਉਹ ਆਪਣੀ ਧੀ ਕੋਲ ਪਹੁੰਚੇ। ਉਸ ਦਾ ਵੱਸ ਚੱਲਦਾ ਤਾਂ ਉਹ ਉੱਡ ਕੇ ਵੀ ਆਪਣੀ ਧੀ ਕੋਲ ਚਲੇ ਜਾਂਦੀ। ਵਰਖਾ ਦੇ ਮਾਤਾ-ਪਿਤਾ ਦੋਵੇਂ ਅਗਲੇ ਦਿਨ ਸਿੱਧੇ ਹਸਪਤਾਲ ਪਹੁੰਚ ਗਏ। ਵਰਖਾ ਹੁਣ ਠੀਕ ਸੀ।
ਪਰ ਡਾਕਟਰ ਮੁਤਾਬਕ ਵਰਖਾ ਅਤੇ ਬੱਚਾ ਦੋਵੇਂ ਬਹੁਤ ਕਮਜ਼ੋਰ ਸਨ। ਆਪਣੇ ਸੱਸ ਸਹੁਰੇ ਨੂੰ ਵੇਖ ਕੇ ਸਤੀਸ਼ ਦੇ ਸਾਹ ਵਿੱਚ ਸਾਹ ਆ ਗਿਆ, ਕਿਉਂਕਿ ਸਤੀਸ਼ ਦਾ ਸ਼ੋਅਰੂਮ 'ਤੇ ਜਾਣਾ ਬਹੁਤ ਜ਼ਰੂਰੀ ਸੀ। ਸਾਰਾ ਕੰਮ ਨੌਕਰਾਂ ਦੇ ਸਹਾਰੇ ਛੱਡਿਆ ਨਹੀਂ ਸੀ ਜਾ ਸਕਦਾ। ਵਰਖਾ ਵੀ ਆਪਣੇ ਮਾਂ-ਪਿਓ ਨੂੰ ਦੇਖ ਕੇ ਬਾਗੋ-ਬਾਗ ਹੋ ਗਈ। ਵਰਖਾ ਦੇ ਪਿਤਾ ਜੀ ਧੀ ਨੂੰ ਮਿਲ ਕੇ ਵਾਪਸ ਆਪਣੇ ਘਰ ਪਰਤ ਗਏ ਅਤੇ ਮਾਂ ਆਪਣੀ ਧੀ ਕੋਲ ਬੈਠ ਗਈ। ਸਤੀਸ਼ ਸੱਸ ਨੂੰ ਸਮਾਨ ਲੈ ਕੇ ਘਰ ਚਲਾ ਗਿਆ। ਵਰਖਾ ਦੇ ਬਿਮਾਰ ਹੋਣ ਨਾਲ ਸਤੀਸ਼ ਦੀ ਖੇਚਲ ਪਹਿਲਾਂ ਨਾਲੋਂ ਦੁੱਗਣੀ ਵੱਧ ਗਈ ਸੀ। ਉਸਨੂੰ ਹਸਪਤਾਲ ਵਿੱਚ ਦੋ ਟਾਈਮ ਦੋਵਾਂ ਲਈ ਖਾਣਾ ਬਣਾ ਕੇ ਪਹੁੰਚਾਉਣਾ ਪੈਂਦਾ ਅਤੇ ਫਿਰ ਆਪਣਾ ਕੰਮਕਾਜ ਵੀ ਦੇਖਣਾ ਪੈਂਦਾ ਸੀ। ਸਾਰਾ ਦਿਨ ਖੜ੍ਹੀ ਲੱਤੇ ਰਹਿਣਾ ਪੈਂਦਾ ਸੀ, ਜਿਸ ਕਾਰਨ ਉਹ ਬੁਰੀ ਤਰ੍ਹਾਂ ਥੱਕ ਟੁੱਟ ਜਾਂਦਾ। ਆਪਣੀ ਇਸ ਪਰੇਸ਼ਾਨੀ ਨੂੰ ਦੂਰ ਕਰਨ ਲਈ ਉਹ ਆਪਣੀ ਸਾਥਣ ਲਾਲ ਪਰੀ ਜਾਣੀ ਦਾਰੂ ਦਾ ਸਹਾਰਾ ਲੈਂਦਾ। ਇੱਕ ਹਫ਼ਤੇ ਬਾਅਦ ਵਰਖਾ ਨੂੰ ਹਸਪਤਾਲ ਤੋਂ ਛੁੱਟੀ ਮਿਲੀ ਤਾਂ ਸਤੀਸ਼ ਨੇ ਉੱਪਰ ਵਾਲੇ ਦਾ ਸੌ ਸੌ ਸ਼ੁਕਰ ਮਨਾਇਆ। ਵਰਖਾ ਦੀ ਮਾਂ ਵੀ ਆਪਣੇ ਘਰ ਪਰਤ ਗਈ, ਪਰ ਜਾਣ ਲੱਗੀ ਧੀ ਨੂੰ ਸੌ ਤਾਕੀਦਾਂ ਕਰ ਗਈ ਕਿ ਭਾਵੇਂ ਘਿਓ ਦਾ ਘੜਾ ਹੜ੍ਹ ਜਾਵੇ, ਤੂੰ ਬੈੱਡ ਤੋਂ ਥੱਲੇ ਨਹੀਂ ਪੈਰ ਲਾਉਣਾ, ਕੋਈ ਟੈਨਸ਼ਨ ਨਹੀਂ ਲੈਣੀ ਅਤੇ ਪਤਾ ਨਹੀਂ ਕੀ ਕੁਝ ਹੋਰ ਵੀ। ਵਰਖਾ ਬੈੱਡ 'ਤੇ ਤਾਂ ਪਈ ਸੀ, ਪਰ ਉਸਦੇ ਖਿਆਲਾਂ ਵਾਲੇ ਘੋੜੇ ਉਸਨੂੰ ਟਿਕਣ ਨਾ ਦਿੰਦੇ। ਸਤੀਸ਼ ਸਵੇਰੇ ਚਲਾ ਜਾਂਦਾ ਤੇ ਰਾਤ ਨੂੰ ਅਤੇ ਅੱਧੀ ਰਾਤ ਨੂੰ ਸ਼ਰਾਬ ਨਾਲ ਰੱਜ ਕੇ ਘਰ ਵੜਦਾ। ਜੇ ਵਰਖਾ ਮਨ੍ਹਾ ਕਰਦੀ ਤਾਂ ਉਸਦੇ ਗਲ ਪੈ ਜਾਂਦਾ ਕਿ ਤੇਰੇ ਪਿਓ ਦੀ ਪੀਨਾ, ਆਪਣੇ ਪਿਓ ਦੀ ਪੀਨਾ। ਇੱਕ ਦਿਨ ਸਤੀਸ਼ ਸ਼ਰਾਬ ਪੀ ਕੇ ਡਿੱਗਦਾ ਢਹਿੰਦਾ ਘਰ ਵੜਿਆ। ਉਹ ਆਪਣਾ ਆਪ ਸੰਭਾਲਣ ਦੇ ਲਾਇਕ ਵੀ ਨਹੀਂ ਸੀ। ਵਰਖਾ ਗੁੱਸੇ ਵਿੱਚ ਬੋਲੀ, "ਐਨੀ ਡੱਫਣ ਦੀ ਕੀ ਜ਼ਰੂਰਤ ਸੀ? ਖੜ੍ਹੇ ਵੀ ਨਹੀਂ ਹੋਇਆ ਜਾ ਰਿਹਾ ਤੈਨੂੰ ਕੀ?" ਕਹਿੰਦਾ ਹੋਇਆ ਜਿਵੇਂ ਹੀ ਉਹ ਅੱਗੇ ਵਧਿਆ ਤਾਂ ਪੈਰਾਂ ਤੋਂ ਹਿੱਲ ਗਿਆ। ਵਰਖਾ ਨੇ ਅੱਗੇ ਹੋ ਕੇ ਸੰਭਾਲਣ ਦੀ ਕੋਸ਼ਿਸ਼ ਕੀਤੀ ਤਾਂ ਸਤੀਸ਼ ਨੇ ਵਰਖਾ ਨੂੰ ਧੱਕਾ ਮਾਰਿਆ। ਵਰਖਾ ਧੱਕਾ ਲੱਗਣ ਨਾਲ ਕੰਧ ਵਿੱਚ ਜਾ ਕੇ ਵੱਜੀ ਅਤੇ ਨਾਲ ਹੀ ਉਸਦੀਆਂ ਚੀਕਾਂ ਨਿਕਲ ਗਈਆਂ। ਵਰਖਾ ਦੀਆਂ ਚੀਕਾਂ ਸੁਣ ਕੇ ਸਤੀਸ਼ ਦੀ ਸਾਰੀ ਪੀਤੀ ਹੋਈ ਉਤਰ ਗਈ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਉਸ ਦੀਆਂ ਚੀਕਾਂ ਸੁਣ ਕੇ ਗੁਆਂਢੀ ਵੀ ਇਕੱਠੇ ਹੋ ਗਏ। ਸਤੀਸ਼ ਨੇ ਲੋਕਾਂ ਦੀ ਮਦਦ ਨਾਲ ਵਰਖਾ ਨੂੰ ਗੱਡੀ ਵਿੱਚ ਪਾਇਆ ਤੇ ਹਸਪਤਾਲ ਲੈ ਗਿਆ। ਗਲੀ ਵਿੱਚ ਖੜ੍ਹੇ ਲੋਕ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰ ਰਹੇ ਸਨ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਹੁਣ ਵਰਖਾ ਦੀ ਕੀ ਹਾਲਤ ਹੋਵੇਗੀ, ਉਸ ਨੂੰ ਹਸਪਤਾਲ ਲੈ ਕੇ ਜਾਣਾ ਪੈ ਰਿਹਾ ਹੈ। ਇਹ ਇਹ ਜਾਣਨ ਦੇ ਲਈ ਕਹਾਣੀ ਦਾ ਅਗਲਾ ਭਾਗ ਜ਼ਰੂਰ ਸੁਣਨਾ ਜੀ। ਅੱਜ ਦਾ ਭਾਗ ਸੁਣਨ ਲਈ ਤੁਹਾਨੂੰ ਬਹੁਤ ਬਹੁਤ ਧੰਨਵਾਦ।